ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਤੁਹਾਡਾ Bhauanokhfarm ਤੇ। ਆਪਾਂ ਅੱਜ ਸਵੇਰੇ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ ਵਿੱਚ ਆਪਾਂ ਇਹ ਨੀਲੀ ਰਾਵੀ ਦਾ ਨਗੀਨਾ ਵਿਖਾਇਆ ਸੀ। ਇਹ ਆਪ ਵੀ ਨਗੀਨਾ, ਇਹਦੇ ਮਗਰ ਵੀ ਨਗੀਨਾ ਸੀ, ਇੱਕ ਇਹਦੇ ਮਗਰ ਸੀ ਕੱਟੀ। ਤੇ ਇਹ ਆਪਣੇ ਖਾਸ ਹੀ ਸੱਜਣ ਆ, ਅੱਗੇ ਵੀ ਆਪਣੇ ਤੋਂ ਦੋ ਤਿੰਨ ਮੱਝਾਂ ਲੈ ਕੇ ਗਏ ਆ। ਇਹਨਾਂ ਸ਼ਾਰਟ ਤੇ ਹੀ ਸੌਦਾ ਕੀਤਾ ਸੀ, ਆਪਾਂ ਦੋ ਟਾਈਮ ਚਵਾਈ ਆ। ਤੇ ਬਾਕੀ ਵੀਰ ਨਾਲ ਕਰਦੇ ਆ ਗੱਲਬਾਤ, ਉਹਨਾਂ ਨੂੰ ਕਿੱਦਾਂ ਦਾ ਨੇਚਰ ਲੱਗਾ ਤੇ ਜੋ ਦੱਸਿਆ ਸੀ ਉਹ ਨਿਕਲਿਆ, ਕਿੰਨੇ ਦਾ ਸੌਦਾ ਹੋਇਆ, ਕਿੰਨੇ ਦਾ ਨਹੀਂ, ਸਾਰੀ ਗੱਲਬਾਤ ਵੀਰ ਨਾਲ ਕਰਦੇ ਆ। ਤੇ ਆਓ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ।
ਬਸ ਵਧੀਆ, ਠੀਕ ਠਾਕ। ਤੇ ਆਪਣਾ ਕਿਹੜਾ ਨਗਰ ਹੈ ਵੀਰ ਜੀ?
ਆਪਣਾ ਜੀ ਭੈਣ ਢਾਈ ਵਾਲਾ।
ਢਾਈ ਵਾਲਾ ਭੈਲ, ਗਵਾਂਢ ਪਿੰਡ ਆਪਣਾ। ਤੇ ਤੇ ਆਪਾਂ ਮੈਨੂੰ ਜ਼ਿਆਦਾ ਅੱਗੇ ਵੀ ਦੋ ਤਿੰਨ ਡੰਗਰ ਖੜੇ ਆ ਆਪਣੇ ਤੋਂ, ਹਨਾ?
ਹਾਂਜੀ ਹਾਂਜੀ। ਹਾਂਜੀ, ਆਪਣੇ ਕੋਲ ਗਏ ਜੀ, ਗਏ ਡੰਗਰ ਬਹੁਤ ਚੰਗੇ, ਬਹੁਤ ਵਧੀਆ ਰਹੇ ਡੰਗਰ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਆਪਣੇ ਵੀਰ ਜੀ, ਆਪਣਾ ਕੱਲ ਸ਼ਾਰਟ ਤੇ ਸੌਦਾ ਹੋਇਆ ਸੀ, ਤੇ ਆਪਣਾ ਕਿੰਨੇ ਦਾ ਸੌਦਾ ਹੋਇਆ ਵਾ?
ਇਹ ਪੂਰਾ ਪਝੱਤਰ ਹਜ਼ਾਰ ਚ ਜੀ।
ਪੂਰੇ ਪਝੱਤਰ ਹਜ਼ਾਰ ਦਾ ਵੀਰ ਜੀ ਸੌਦਾ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ।
ਪਝੱਤਰ ਹਜ਼ਾਰ ਦੀ ਆਪਾਂ ਵੀਡੀਓ 'ਚ ਪਾਈ ਸੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਹੀ ਕੱਟੀ ਦਿੱਤੀ ਆ ਵੀਰ ਨੂੰ।
ਹਾਂਜੀ।
ਤੇ ਕੱਟੀ ਪਹਿਲ ਦਾ ਮੁੱਖ ਰੱਖ ਕੇ ਕੱਟੀ ਨੂੰ ਉਹਨਾਂ ਕੱਟੀ ਦਾ ਕਰਕੇ ਮੱਝ ਲਈ ਆ। ਚਲੋ ਮੱਝ ਆਪਣੀ ਥਾਂ ਤੇ ਆ, ਇਹਨਾਂ ਬਰੀਡ ਬਣਾਉਣੀ ਸੀ।
ਕੱਟੀ ਦਾ ਤੇ ਵੀਹ ਹਜ਼ਾਰ ਮਿਲ ਗਿਆ ਵਾ ਵੀਰ ਨੂੰ ਤਾਂ ਆਖਿਆ ਲੈਣਾ ਤੇ ਲੈ ਲਾ,
ਨਹੀਂ ਜੀ,
ਹਾਂਜੀ।
ਪਰ ਚੀਜ਼ ਨਾ
ਨਹੀਂ ਨਹੀਂ ਨਹੀਂ।
ਤੇ ਆਪਣੇ ਇਹ ਆਪਣੇ ਸਰਪੰਚ ਸਾਹਿਬ ਨੇ ਆਪਣੇ ਪਿੰਡ ਦੇ, ਭੈਲ ਪਿੰਡ ਦੇ ਨਾ, ਭੈਲ ਪਿੰਡ
ਵਾਧੀ ਇਹਦਾ ਕਰਕੇ ਲੈ ਲਿਆ। ਹਾਂਜੀ ਹਾਂਜੀ।
ਹਾਂਜੀ ਭੈਣ।
ਤੇ ਮੋਹਤਬਾਰ ਬੰਦੇ ਨੇ, ਤੇ ਬੜਾ ਪ੍ਰੇਮ ਪਿਆਰ ਆ, ਸੱਜਣ ਮਿੱਤਰ ਨੇ ਆਪਣੇ ਤੇ ਆਉਂਦੇ ਰਹਿੰਦੇ ਨੇ ਘਰੇ। ਤੇ ਇਹ ਮੱਝ ਸੀ ਤੇ ਆਪਾਂ ਵੀਰ ਉਹਨਾਂ ਨੂੰ ਦਿੱਤੀ ਆ, ਅੱਗੇ ਵੀਰ ਉਹਨਾਂ ਨੂੰ ਲੈਣੀ ਆ ਕਰੇ। ਤੇ ਇਸੇ ਨਾਲ ਤੁਸੀਂ ਸਪੋਰਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਇਸ ਤਰ੍ਹਾਂ ਸਾਰੇ ਵੀਰ ਭੈਣ ਭਰਾ ਜਿਹੜੇ ਵੀ ਵਪਾਰੀ ਭਰਾ ਵਾ, ਚੰਗਾ ਕੰਮ ਕਰਨ, ਤਸੱਲੀ ਕਰਾ ਕੇ ਡੰਗਰ ਦੇਣ, ਕਿਉਂਕਿ ਪੈਸੇ ਵਾਰ-ਵਾਰ ਨਹੀਂ ਲੱਗਦੇ। ਤੇ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ ਕਿ ਸਾਰਿਆਂ ਕੋਲੇ ਵੀਡੀਓ ਪਹੁੰਚੇ। ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਕਿਉਂਕਿ ਤੁਹਾਡੇ ਪਿਆਰ ਦੀ ਬਹੁਤ ਲੋੜ ਆ। ਸਬਸਕ੍ਰਾਈਬ ਜਦੋਂ ਤੁਸੀਂ ਕਰਦੇ ਜੇ, ਬੰਦੇ ਦਾ ਹੌਸਲਾ ਵੱਧ ਜਾਂਦਾ ਵਾ,
ਉਹ ਵੀ ਉਹ ਮੱਝ ਹੋਰ ਗੁਰਦੁਆਰੇ
ਅੱਛਾ।
ਬੰਦਾ ਹੋਰ
ਵੀਰ ਨੇ ਬੀਬੀ
ਹਾਂਜੀ ਹਾਂਜੀ।
ਦੁੱਗਣਾ ਤਿੱਗਣਾ ਕੰਮ ਕਰਦਾ ਆ।
ਧਾਰਾ ਮਾਰ ਕੇ।
ਠੀਕ।
ਤੇ ਆਸ ਕਰਦਾ ਸਾਰੇ ਠੀਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ।
ਨਹੀਂ, ਬਹੁਤ ਵਧੀਆ।
ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।